ਸਤਿ ਸ਼੍ਰੀ ਅਕਾਲ ਜੀ। ਅੱਜ ਆ ਜੀ 19 ਮਈ 2024, ਦਿਨ ਐਤਵਾਰ, ਬਟ ਟੈਕਨੀਕਲੀ 20 ਮਈ ਹੋ ਚੁੱਕੀ ਆ, ਕਿਉਂਕਿ 20 ਮਈ ਰਾਤ ਦੇ 1:30 ਵਜੇ ਹੋਏ ਆ। ਹੁਣ ਮੈਂ ਲੇਟ ਹੋ ਜਾਂਦਾ, ਲੇਟ ਹੋ ਗਿਆ ਅੱਜ ਵੀ। ਚਲੋ, ਨੋ ਇਸ਼ੂ। ਗਰਮੀ ਬਹੁਤ ਹੋ ਗਈ ਹੈ ਵਾਧੂ, ਪੱਖੇ 'ਚ ਵੀ ਹੁਣ ਤਾਂ ਕੰਮ ਔਖਾ। ਹਾਂ, ਮੈਂ ਪੈਂਦਾ ਚੱਲ ਕੂਲਰ ਮੂਹਰੇ ਆ, ਫਿਰ ਵੀ ਮਤਲਬ ਵੀਡੀਓ ਵਾਲਾ ਰਾਤ ਵਾਲਾ ਕੰਮ ਔਖਾ ਹੈ। ਕੋਈ ਲੱਭਦੇ ਅਲਟਰਨੇਟਿਵ ਅੱਗੇ ਅੱਗੇ। ਤਾਂ ਮੈਂ ਗੱਲ ਕਰ ਰਿਹਾ ਸੀ ਸੇਵਿੰਗ, ਤਾਂ ਉੱਦਾਂ ਹੀ ਆ, ਆਪਾਂ ਨੂੰ ਪਤਾ ਹੈ ਕਿ ਸੇਵਿੰਗ ਜ਼ਰੂਰੀ ਹੈ। ਪਰ ਇੱਦਾਂ ਹੀ ਮੈਂ YouTube ਪਰ ਦੇਖਦਾ ਤਾਂ ਇੱਦਾਂ ਹੀ ਸ਼ਾਰਟਸ ਹੁੰਦੀਆਂ ਹੀ ਆ ਕਾਫੀ ਕਿ ਮੰਨ ਲਓ ਤੁਸੀਂ ਮਹੀਨੇ ਦਾ 5000 ਸੇਵ ਕਰਦੇ ਹੋ, ਤਾਂ ਉਹ 'ਚ ਇੱਦਾਂ ਹੁੰਦਾ ਕਿ ਕਹਿੰਦੇ ਵੀ 1000 ਰੁਪਈਆ ਕਿਸੇ ਇੱਕ ਮਿਊਚੁਅਲ ਫੰਡ 'ਚ ਲੈਣਾ, 1000 ਦੂਜੇ 'ਚ ਲੈਣਾ, 500 500 ਦੀ ਮਤਲਬ ਇੰਸ਼ੋਰੈਂਸ ਲੈਣੀ। ਆਪਾਂ ਨੂੰ ਇੰਸ਼ੋਰੈਂਸ ਦਾ ਕਾਫੀ ਪਤਾ ਨਹੀਂ ਹੈ, ਮੈਨੂੰ ਨਹੀਂ ਪਤਾ ਹੈਗਾ, ਆਪਾਂ ਦੀ ਕੀ ਗੱਲ ਹੈ, ਮੈਨੂੰ ਨਹੀਂ ਪਤਾ, ਵੈਸੇ ਨੌਲੇਜ ਹੋਣੀ ਚਾਹੀਦੀ। ਸੋ ਦੇਖਿਆ ਮਤਲਬ 3000 ਹੋ ਗਿਆ ਤੇ 1000 ਰੁਪਈਆ ਫਿਕਸ ਰੱਖਣਾ ਹੈ, 1000 ਰੁਪਈਆ ਵੀ ਮਤਲਬ ਇੱਦਾਂ ਹੀ 2000 ਲਾ ਲਓ ਇੱਦਾਂ ਹੀ, ਤਾਂ ਮਤਲਬ 5000 ਸੇਵ ਕਰਨਾ ਹੈ। ਤੇ ਉਹ ਕਹਿੰਦਾ ਕਿ ਇੱਦਾਂ ਹੀ ਆਪਾਂ ਰੈਗੂਲਰ ਬੇਸਿਸ 'ਤੇ ਕਰਦੇ ਰਹਾਂਗੇ ਤਾਂ 25 ਸਾਲ ਬਾਅਦ ਆਪਾਂ ਕੋਲ 1.3 ਕਰੋੜ ਸਮਥਿੰਗ ਹੋਣੀ। ਤਾਂ ਮਤਲਬ ਉਹ ਇਨਫਲੇਸ਼ਨ ਐਡਜਸਟਮੈਂਟ ਦੇ ਹਿਸਾਬ ਨਾਲ ਅੱਜ ਦੇ ਟਾਈਮ 'ਚ ਮੰਨ ਲਾ ਮੇਰੇ ਕੋਲ 40 ਲੱਖ ਆ ਤੇ ਮੈਨੂੰ ਜੋ ਫੀਲ ਹੋ ਰਿਹਾ ਉਸ ਟਾਈਮ ਉਹਦੇ ਨਾਲ ਹੋਇਆ। ਠੀਕ ਆ, ਹੁਣ ਚਲ ਠੀਕ ਆ, ਮਤਲਬ ਹਾਂ ਸਹੀ ਗੱਲ ਤੋਂ ਨਹੀਂ ਮੈਨੂੰ ਪਤਾ, ਬਟ ਉੱਥੇ ਗੱਲ ਇੱਦਾਂ ਹੁੰਦੀ ਵੀ ਮੈਂ 5000 ਸੇਵ ਕਰ ਸਕਦਾ, ਮਤਲਬ ਨੋਰਮਲ ਬੰਦਾ 5000 ਮੰਨ ਲਓ ਮਹੀਨੇ ਦਾ ਸੇਵ ਕਰਦਾ। ਪਹਿਲੀ ਗੱਲ ਆ ਕਿ ਵੀ ਜਿੱਦਾਂ ਨੋਰਮਲ ਮਿਡਲ ਕਲਾਸ ਬੰਦਾ ਤਾਂ ਉਹ 5000 ਮਹੀਨੇ ਦਾ ਸੇਵਿੰਗ ਕਰ ਸਕਦਾ, ਪਤਾ ਨਹੀਂ। ਹੁਣ ਮੈਨੂੰ ਤੱਕ ਉਹੀ ਗੱਲ ਹੈ ਕਿ ਵਿੱਚ ਪੈ ਕੇ ਪਤਾ ਲੱਗੂਗਾ, ਇਨ ਦਾ ਸੈਂਸ ਕਿ ਜਦੋਂ ਮੈਂ ਕਮਾਉਣ ਲੱਗੂਗਾ ਜਾਂ ਐਵੇਂ ਦਾ ਕੁਛ। ਤੇ ਪਰ ਸੇਵਿੰਗ ਜ਼ਰੂਰੀ ਆ। ਹੁਣ ਮੰਨ ਲਓ ਬੰਦਾ ਸਿੰਪਲ 5000 ਸੇਵ ਕਰਦਾ ਮਹੀਨੇ ਦਾ ਤੇ 12 ਮਹੀਨੇ 12 ਪੰਜ 60,000, ਤੇ ਮਤਲਬ ਇੱਕ ਬੰਦਾ ਥੱਕ ਹਾਰ ਕੇ ਸਾਲ ਦਾ ਸਿਰਫ 60,000 ਸੇਵ ਕਰ ਪਾ ਰਿਹਾ, ਤਾਂ ਔਖਾ ਹੈ, ਇੱਦਾਂ ਕਿੱਦਾਂ ਚੱਲੂਗਾ? ਬਾਕੀ ਮਤਲਬ ਖਰਚੇ ਖੁਰਚੇ ਵੀ ਕੱਢ ਕੇ। ਹੁਣ ਮੈਂ ਕਿਵੇਂ ਕਹਿ ਰਿਹਾ ਵੀ ਇੱਦਾਂ ਕਿੱਦਾਂ ਚੱਲੂਗਾ, ਕਿ ਆਪ ਤਾਂ ਚੱਲਦਾ ਹੀ ਹੋਵੇ। ਹਾਂ, ਮਤਲਬ ਮੈਨੂੰ ਨੌਲੇਜ ਨਹੀਂ ਹੈਗੀ, ਮੈਂ ਆਊਟ ਆਫ ਉਹ ਗੱਲਾਂ ਕਹਿ ਰਿਹਾ। ਪਰ ਹੁਣ ਮੰਨ ਲਓ ਮੈਂ ਚਲੋ ਮੰਨ ਲਾ ਮੈਂ ਤੇ ਮੇਰਾ ਸ਼ੌਂਕ ਹੈ ਕਿ ਹਾਂ ਮੈਂ ਘੁੰਮਣਾ ਫਿਰਨਾ ਹੈ, ਦੁਨੀਆ ਘੁੰਮਣੀ ਹੈ, ਬਾਹਰ ਜਾਣਾ, ਬਾਹਰਲੇ ਦੇਸ਼ਾਂ ਠੀਕ ਆ, ਮੇਰੇ ਕੋਲ ਵਧੀਆ ਗੱਡੀ ਹੋਵੇ, ਵਧੀਆ ਘਰ ਹੋਵੇ, ਵਧੀਆ ਫੋਨ ਹੋਵੇ, ਤਾਂ ਮਤਲਬ ਜੇ ਮੈਂ ਦੇਖਾਂ ਤਾਂ ਉਹ 60,000 ਕਾਫੀ ਨਹੀਂ ਹੈ। ਤੇ ਸੇਵਿੰਗ ਤਾਂ ਸੇਵਿੰਗ ਉੱਥੇ ਆ, ਐਕਸਪੈਂਸਿਸ, ਮਤਲਬ ਇਹ ਤਾਂ ਐਕਸਪੈਂਸ 'ਚ ਆ ਗਿਆ ਨਾ ਕੰਮ, ਤੇ ਉਹ ਅਰਨਿੰਗ ਵਧਾਉਣੀ ਪੈਣੀ ਹੈ ਮਤਲਬ ਇੱਦਾਂ।
ਪਰ ਜੇ ਉੱਥੇ ਦੇਖਿਆ ਜਾਵੇ ਤਾਂ ਆਪਾਂ ਪਹਿਲੇ ਹੀ ਕਹਿ ਰਹੇ ਵੀ ਇੰਡੀਆ ਮਾ ਨੌਕਰੀਆਂ ਨਹੀਂ ਹੈਗੀਆਂ। ਬਾਹਰ ਤਾਂ ਚਲੋ ਉਹੀ ਦਿਹਾੜੀਆਂ, ਬਾਹਰ ਵਾਲੇ ਮਤਲਬ ਦੀ ਗੱਲ ਨਹੀਂ ਕਰ ਰਿਹਾ, ਇੰਡੀਆ ਮਾ ਨੌਕਰੀ ਵੀ ਅਗਰ ਮੈਂ ਨੌਕਰੀ ਕਰਦਾ ਫਿਰ ਪੋਸੀਬਲ ਨਹੀਂ ਹੈਗਾ, ਬਿਜ਼ਨਸ ਫਿਰ ਪੋਸੀਬਲ ਹੈਗਾ ਹੈ। ਉਹ ਕੀ ਬਿਜ਼ਨਸ ਆ, ਕੀ ਕਰਨਾ ਹੈ, ਕਿਆ ਨਹੀਂ ਕਰਨਾ, ਉਹ ਮੈਨੂੰ ਸੋਚਣਾ ਪੈਣਾ ਹੈ, ਆਲੇ ਦੁਆਲੇ ਦੇਖਣਾ ਪੈਣਾ ਹੈ। ਜੇ ਆਪਾਂ ਸਿੰਪਲ ਇਹਨੂੰ ਦੇਖੀਏ ਕਿ ਪੈਸਾ ਹੈ, ਵੀ ਮੈਨੂੰ ਪੈਸਾ ਚਾਹੀਦਾ, ਇਹ ਪ੍ਰੋਬਲਮ ਆ ਕਿ ਮੇਰੇ ਕੋਲ ਪੈਸਾ ਨਹੀਂ ਹੈਗਾ। ਪ੍ਰੋਬਲਮ ਦਾ ਸੋਲਿਊਸ਼ਨ ਕਿਆ ਹੈ? ਪੈਸਾ ਕਮਾਉਣਾ। ਕਿੰਨਾ ਉਹ ਮਤਲਬ ਰਿਕੁਆਇਰਮੈਂਟ ਦੇ ਹਿਸਾਬ ਨਾਲ। ਅਤੇ ਉਹ ਤੋਂ ਬਾਅਦ ਕਿਵੇਂ, ਉਹ ਕੁਐਸਚਨ ਆ ਵੀ ਮੇਰੀ ਲਾਈਫ ਦਾ ਸੋਲ ਪਰਪਸ ਇਹੀ ਆ ਐਟ ਦਾ ਟਾਈਮ ਕਿ ਮੈਨੂੰ ਇੰਨਾ ਪੈਸਾ ਚਾਹੀਦਾ ਹੈ ਅਤੇ ਮੈਂ ਕਿਵੇਂ ਕਮਾਉਣਾ ਹੈ। ਮਤਲਬ ਓਬਵੀਅਸਲੀ ਲੀਗਲੀ ਯਾਰ ਕੰਮ ਕਰਕੇ ਚੰਗਾ ਹੋਵੇ, ਪੁੱਠੇ ਸਿੱਧੇ ਕੰਮ ਨਹੀਂ, ਮਤਲਬ ਜਿੱਥੇ ਮੈਨੂੰ ਧਿਆਨ ਦੇਣਾ ਚਾਹੀਦਾ। ਆਹੀ ਗੱਲ ਆ। ਅਤੇ ਉੱਦਾਂ ਹੀ ਅੱਜ ਬਾਹਰ ਖੜ੍ਹਾ ਸੀਗਾ ਆਪਣੇ ਚਾਚੇ ਘਰਾਂ ਕੋਲ ਇੱਦਾਂ, ਉਹ ਜੋਬ ਕਰਦੇ ਆ, ਤਾਂ ਉਹ ਕਹਿੰਦੇ ਵੀ ਸੇਵਿੰਗ ਤਾਂ ਪੋਸੀਬਲ ਹੀ ਨਹੀਂ ਹੈਗੀ ਆਮ ਬੰਦੇ ਦੀ, ਮਤਲਬ ਹੁੰਦੀ ਨਹੀਂ। ਕਹਿੰਦੇ ਵੀ ਜੇ ਤੂੰ FD ਕਰਾਈ ਹੋਈ ਆ ਉਹ ਸੇਵਿੰਗ ਹੋ ਸਕਦੀ ਆ, ਮੰਨ ਲਾ RD ਕੁਛ ਚੱਲਦੀ ਆ, ਕਿਸ਼ਤਾਂ ਹੋ ਗਿਆ, ਵੈਸੇ ਤਾਂ ਉਹ ਸੇਵਿੰਗ ਹੀ ਆ ਇਨਡਾਇਰੈਕਟ। ਪਰ ਉਹ ਕਿਉਂ ਨਹੀਂ ਕਹਿ ਰਹੇ ਸੀ? ਉਹ ਕਹਿ ਰਹੇ ਵੀ ਮਤਲਬ ਜੇ ਮੈਂ ਉਹਨਾਂ ਦੀ ਗੱਲ ਸਮਝਾਂ ਕਿ ਬਹੁਤਾ ਪੈਸਾ ਬੰਦਾ ਇਕੱਠਾ ਨਹੀਂ ਕਰ ਸਕਦਾ ਸਰਕਾਰੀ ਨੌਕਰੀ ਤੋਂ ਇਲਾਵਾ ਪ੍ਰਾਈਵੇਟ 'ਚ, ਕਿਉਂਕਿ ਸਰਕਾਰੀ ਨੌਕਰੀ 'ਚੋਂ ਕੱਟ ਹੋ ਜਾਂਦਾ ਫੰਡ ਅਤੇ ਉਹ ਜੋਬ 'ਤੇ ਵੱਧ ਮਿਲ ਜਾਂਦਾ। ਉਹਨਾਂ ਦੀ ਗੱਲ ਵੀ ਕਿਸੇ ਨਾ ਕਿਸੇ, ਹੁਣ ਉਹਨਾਂ ਦੀ ਗੱਲ ਠੀਕ ਆ, ਪਰ ਹੁਣ ਜੇ ਮੈਂ ਆਪਣੇ ਸਟੈਂਡ ਪੁਆਇੰਟ 'ਤੇ ਦੇਖਾਂ, ਮੈਂ ਤਾਂ ਉਹਨਾਂ ਨੂੰ ਐਂ ਕਹੂੰਗਾ ਵੀ ਇਹ ਤਾਂ ਊਈਂ ਮਾਰੀ ਜਾਂਦੇ ਆ, ਇਹਨਾਂ ਨੂੰ ਕਿਹੜਾ ਸੇਵਿੰਗ ਕਰਨੀ ਆਉਂਦੀ, ਇਹਨਾਂ ਨੂੰ ਥੋੜ੍ਹੀ ਪਤਾ ਵੀ ਜੇ ਤੁਸੀਂ 5000 ਮਹੀਨੇ ਦਾ ਇਨਵੈਸਟ ਕਰੋਗੇ ਇੱਦਾਂ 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 ਤਾਂ ਤੁਹਾਡੇ ਕੋਲ 1.3 ਕਰੋੜ ਹੋਊਗਾ। ਮਤਲਬ ਮੇਰੇ ਦਿਮਾਗ 'ਚ ਤਾਂ ਅੱਜ ਦਾ ਮੇਰੀ ਨਾਲ ਦੇ ਯਾਰ ਮੇਰੇ ਦਿਮਾਗ 'ਚ ਵੀ ਬਹੁਤ ਟਰੇਡਿੰਗ ਹੋਇਆ, ਮਿਊਚੁਅਲ ਫੰਡ, ਸਟੋਕਸ, ਵੀ ਇੱਦਾਂ ਤੇ ਇੱਥੇ ਪੈਸੇ ਲਾਤੇ, ਇੱਥੇ ਪੈਸੇ ਲਾਤੇ, ਕਿ ਪੇਸ਼ੈਂਸ ਨਹੀਂ ਹੈਗਾ ਜੇ ਮੈਂ ਦੇਖਾਂ, ਕਿਉਂਕਿ ਹੌਲੀ ਹੌਲੀ ਹੋਊਗਾ ਕੁਛ ਜੋ ਹੋਊ। ਇੱਦਾਂ ਹੀ ਅੱਜ ਮਤਲਬ ਦਾੜੀ ਦੁਕਾਨ ਦਾ ਹੁੰਦਾ ਤਾਂ ਦੁਕਾਨ ਗਿਆ ਇੱਦਾਂ ਇੱਦਾਂ, ਤਾਂ ਉਹ ਅੰਕਲ ਦੇ ਮੈਂ ਪੁੱਛਿਆ, ਮੈਂ ਕਿਹਾ ਸਾਡੇ ਪਿੰਡ ਗੁਆਂਢੀ ਪਿੰਡ ਦਾ ਮੁੰਡਾ ਉੱਥੇ ਲੱਗਿਆ, ਮੈਂ ਕਿਹਾ ਅੰਕਲ ਉਹ ਕਹਿੰਦੇ ਵੀ ਉਹ ਹਟ ਗਿਆ, ਮਤਲਬ ਮੈਂ ਕਿਹਾ ਵੀ ਟ੍ਰੇਨਿੰਗ ਪੂਰੀ ਹੋ ਗਈ? ਕਹਿੰਦਾ ਹਾਂ ਹੋ ਗਈ। ਮੈਂ ਕਿਹਾ ਅੱਛਾ। ਕਹਿੰਦੇ ਵੀ ਟ੍ਰੇਨਿੰਗ ਇੱਥੇ ਵੀ ਸਿੱਖਣ ਆਉਂਦੇ ਹੁੰਦੇ, ਕਹਿੰਦੇ ਵੀ ਫਿਰ ਕਹਿੰਦੇ ਵੀ ਆ ਗਿਆ ਜੀ ਸਾਨੂੰ, ਅਤੇ ਫਿਰ ਕਹਿੰਦੇ ਵੀ ਘਰ ਦੇ ਕਹਿੰਦੇ ਵੀ ਦੁਕਾਨ ਖੋਲ੍ਹ ਲਓ, ਹੁਣ ਕਮਾਉਣ ਲੱਗ ਜਾ। ਹੁਣ ਇੱਕ ਤਰ੍ਹਾਂ ਨਾਲ ਉਹਦੀ ਟ੍ਰੇਨਿੰਗ ਪੂਰੀ ਹੋ ਗਈ, ਉਹ ਵੀ ਆਪਣੇ ਕੰਨੀ ਤੇ ਠੀਕ ਆ। ਪਰ ਪਹਿਲਾਂ ਹੁੰਦਾ ਤਾਂ ਕਿ ਹਾਂ ਵੀ ਟ੍ਰੇਨਿੰਗ ਹੁੰਦੀ ਸਾਲ ਡੇਢ ਸਾਲ ਦੀ, ਵੀ ਲੱਗੇ ਰਹਿੰਦੇ ਤੇ ਫਰੀ ਮਾ ਕੰਮ ਕਰਨ ਕੋਲ ਆ, ਘਸਾਈ ਹੁੰਦੀ ਸੀ ਪੂਰੀ। ਹੁਣ ਮੈਂ ਤਾਂ ਸੁਣੀਆਂ ਸੁਣਾਈਆਂ ਗੱਲਾਂ ਕਰ ਰਿਹਾ, ਮੈਂ ਉਹ ਨਹੀਂ ਹੈਗਾ ਵੀ ਪੇਸ਼ੈਂਸ ਨਹੀਂ ਹੈਗੀ। ਹੁਣ ਮੇਰੇ 'ਚ ਵੀ ਕਿੱਥੇ ਪੇਸ਼ੈਂਸ ਆ, ਮੈਂ ਕਹਿ ਰਿਹਾ ਵੀ ਮੇਰੇ ਤੋਂ ਅੱਗੇ ਪੜ੍ਹ ਨਹੀਂ ਹੋਣਾ, ਮੈਨੂੰ ਪੈਸੇ ਚਾਹੀਦੇ ਆ।
ਇਹ ਸਹੀ ਆ ਜਾਂ ਗਲਤ, ਉਹ ਨਹੀਂ ਮੈਨੂੰ ਪਤਾ। ਉੱਥੇ ਇੱਦਾਂ ਆ ਜਾਂਦਾ ਕਿ ਲਾਈਫ 'ਚ ਹੋਰ ਵੀ ਚੀਜ਼ਾਂ ਹੁੰਦੀਆਂ ਨਾਲ ਦੀ ਨਾਲ ਇੰਜੋਏ ਕਰਨੀ, ਜਿਹਦੀ ਮੇਰੀ ਉਮਰ ਆ, ਕੁਝ ਸਿੱਖਣੇ ਦੀ। ਮੰਨ ਲਓ ਮੈਨੂੰ ਭੰਗੜੇ ਦਾ ਸ਼ੌਂਕ ਆ, ਮੈਂ ਨਾਲ ਭੰਗੜਾ ਸਿੱਖ ਰਿਹਾ। ਮਤਲਬ ਪੈਸਾ ਭਾਵੇਂ ਪੈਸਾ ਜ਼ਰੂਰੀ ਆ, ਪਰ ਨਾਲ ਨਾਲ ਉਹ ਚੀਜ਼, ਕਿਉਂਕਿ ਬਾਅਦ 'ਚ ਮੌਕਾ ਨਹੀਂ ਮਿਲਣਾ ਹੈਗਾ ਫਿਰ ਉਹ ਚੀਜ਼ਾਂ ਕਰਨੇ ਦਾ। ਵੀ ਹੁਣ ਹੈਗਾ ਤਾਂ ਇਹ ਸਟੈਂਡ ਪੁਆਇੰਟ ਹੀ ਆ। ਜਿੱਦਾਂ ਮਤਲਬ ਫਿਲਹਾਲ ਦੀ ਘੜੀ ਮੈਂ ਇੱਦਾਂ ਸੋਚਦਾ ਏ, ਜੋ ਮੈਂ ਗੱਲ ਕਰੀ ਆ ਜਿੱਦਾਂ ਨਹੀਂ, ਜਦੋਂ ਇਨ ਸਿਚੁਏਸ਼ਨ ਪੈ ਗਿਆ ਉਸ ਟਾਈਮ ਦੇਖਦੇ ਆ ਕਿੱਦਾਂ ਥਿੰਕਿੰਗ ਚੇਂਜ ਹੁੰਦੀ ਆ, ਕਿਆ ਨਹੀਂ ਹੁੰਦਾ, ਵੀ ਕਿਆ ਕਿਆ ਫੇਸ ਕਰਦਾ ਹੈ। ਪਰ ਫਿਲਹਾਲ ਦੀ ਘੜੀ ਉਹੀ ਆ ਕਿ ਉੱਥੇ ਫਿਰ ਆਹ ਚੀਜ਼ਾਂ ਨਹੀਂ ਹੁੰਦੀਆਂ। ਉੱਥੇ ਹੁਣ ਐਂ ਵੀ ਸਿਵਲ ਸਰਵਿਸ, ਦੇਸ਼ ਸੇਵਾ, ਫੌਜੀ, ਕੋਈ ਚੰਗਾ ਕੰਮ, ਟੀਚਿੰਗ ਨਹੀਂ। ਉੱਥੇ ਇੱਦਾਂ ਹੈ ਨਾ ਕਿ ਪੈਸਾ ਚਾਹੀਦਾ ਤਾਂ ਕਿਸ ਵੇ ਨਾਲ ਚਾਹੀਦਾ, ਟੀਚਿੰਗ, ਆਰਮੀ, ਫਲਾਣਾ ਫਲਾਣਾ ਜੋ ਵੀ ਇੱਦਾਂ ਥਿੰਗ ਹੈਗੀਆਂ ਉੱਥੇ। ਪਰ ਜੋ ਪਹਿਲਾਂ ਹੁੰਦਾ ਤਾ ਨਾ ਦਿਮਾਗ 'ਚ ਕਿ ਹਾਂ ਮੈਂ ਟੀਚਰ ਬਣਨਾ, ਇੱਦਾਂ ਇੰਟਰਸਟ ਨੂੰ ਮੈਂ ਆਹ ਕੁਛ ਕਰਨਾ ਹੈ, ਕੁਛ ਕਰਨਾ ਵੀ ਇੱਦਾਂ ਦਾ, ਉਹ ਚੀਜ਼ ਨਹੀਂ ਆਉਂਦੀ ਹੁਣ। ਫਿਰ ਉਹ ਹੁੰਦਾ ਵੀ ਪੈਸਾ ਬਸ, ਕਿ ਬਸ ਆਹੀ ਆ ਜੋ ਚਾਹੀਦਾ। ਇਹ ਅਪਰੋਚ ਕਿਵੇਂ ਦੀ ਆ ਪਤਾ ਨਹੀਂ, ਪਰ ਪ੍ਰੈਕਟੀਕਲੀ ਦੇਖਿਆ ਜਾਵੇ ਤਾਂ ਉਹੀ ਚੀਜ਼ ਅਲਟੀਮੇਟਲੀ ਜਿਹਦੇ ਕਰਕੇ ਲੋਕ ਬਾਹਰ ਜਾਂਦੇ ਆ, ਜਿਹਦੇ ਕਰਕੇ ਲੋਕ ਉਰੀ ਦਿਹਾੜੀ ਕਰਦੇ ਆ, ਜਿਹਦੇ ਕਰਕੇ ਲੋਕ ਟੀਚ ਕਰਦੇ ਆ, ਜਿਹਦੇ ਕਰਕੇ ਲੋਕ। ਮੇਬੀ ਪਹਿਲਾਂ ਸੋਚਣੀ ਹੋਰ ਤੀ, ਹੁਣ ਸੋਚਣੀ ਹੋਰ ਆ। ਸ਼ਾਇਦ ਇਨ ਫਿਊਚਰ ਜਦ ਮੈਂ ਲੱਗੂੰਗਾ ਇਹਨਾਂ ਚੱਕਰਾਂ 'ਚ, ਫਿਰ ਥਿੰਕਿੰਗ ਹੋਰ ਹੋਵੇ। ਦੇਖਦੇ ਆ ਕਿ ਪੈਸਾ ਹੀ ਸਭ ਕੁਛ ਹੁੰਦਾ ਹੈ, ਨਹੀਂ ਹੁੰਦਾ, ਪਰ ਫਿਲਹਾਲ ਦੀ ਘੜੀ ਤਾਂ ਹੈ ਜੇ ਸੱਚ। ਅਤੇ ਦੇਖਦੇ ਆ ਵੀ ਮੈਂ ਕਿੰਨੀ ਵੀ ਜੋ ਸੇਵਿੰਗ ਨੂੰ ਲੈ ਕੇ ਮੇਰਾ ਮਾਈਂਡਸੈਟ ਆ, ਜੋ ਜੋ ਕਮਾ ਰਹੇ ਆ ਹੁਣ ਦੀ ਘੜੀ, ਉਹਨਾਂ ਨੇ ਮੈਨੂੰ ਜੋ ਗੱਲਾਂ ਦੱਸੀਆਂ ਉਹ ਮੈਚ ਕਰਦੀਆਂ ਜਾਂ ਨਹੀਂ ਕਰਦੀਆਂ, ਵੀ ਜੋ ਮੈਂ ਅਚੀਵ ਕਰਨਾ ਇਨ ਫਿਊਚਰ, ਕੀ ਮੈਂ ਉਹ ਕਰ ਸਕਦਾ ਨਹੀਂ। ਦੇਖਦੇ ਆ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ 19 ਮਈ 2024, ਦਿਨ ਸ਼ਨੀਵਾਰ।